ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਲੜੀਵਾਰ ਵਿਆਖਿਆ ਆਨੰਦ ਸਾਹਿਬ ਦੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਾਣੀ ਦੀ ਚੱਲ ਰਹੀ ਹੈ। ਅੱਜ ਆਪਾਂ ਛੱਤੀਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਰਲ ਮਿਲ ਕੇ ਕਰਨੀ ਹੈ। ਏ ਨੇਤਰੋ ਮੇਰੇ ਹੋ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ, ਹਰ ਬਿਨ ਅਵਰ ਨ ਦੇਖੋ ਕੋਈ। ਨਦਰੀ ਹਰ ਨਿਹਾਲਿਆ, ਇਹ ਵਿਸ ਸੰਸਾਰ ਤੁਮ ਦੇਖਦੇ। ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੁਝਿਆ ਜਾਂ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਕਹੈ ਨਾਨਕ ਏ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਇਹ ਹੈ ਜੀ ਛੱਤੀਵੀਂ ਪੌੜੀ। ਗੁਰੂ ਸਾਹਿਬ ਜੀ ਨੇ ਕੱਲ ਜੋ ਆਪਾਂ ਵਿਆਖਿਆ ਕੀਤੀ ਪੌੜੀ ਦੀ, ਸਰੀਰ ਦੀ ਗੱਲ ਕੀਤੀ ਸੀ ਗੁਰੂ ਸਾਹਿਬ ਜੀ ਨੇ, ਇਹ ਸਰੀਰਾ ਮੇਰੇ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਕਹਿੰਦੇ ਤੂੰ ਸਰੀਰ ਜਗਤ ਦੇ ਵਿੱਚ ਲੈ ਕੇ ਆਇਆ, ਮਨਾ ਦੱਸ ਕਿਹੜਾ ਕਰਮ ਕਮਾਇਆ ਹੈ। ਹੁਣ ਇੱਥੇ ਨੇਤਰਾਂ ਦੀ ਗੱਲ ਕਰਦੇ ਆ ਪਹਿਲਾਂ ਗੁਰੂ ਸਾਹਿਬ ਜੀ, ਕਿਉਂਕਿ ਸਭ ਤੋਂ ਵੱਧ ਜੇ ਅੰਦਰ ਸੰਸਕਾਰ ਬਣਦੇ ਆ ਜੀ ਮਨੁੱਖ ਦੇ, ਤਾਂ ਅੱਖਾਂ ਦੁਆਰਾ ਸਭ ਤੋਂ ਵੱਧ ਅੰਦਰ ਸੰਸਕਾਰ ਮਨੁੱਖ ਦੇ ਬਣਦੇ ਆ ਜੀ। ਅੱਖਾਂ ਨਾਲ ਕੀ ਵੇਖਦਾ, ਕੀ ਤੂੰ ਮਨਾ ਅੱਖਾਂ ਨਾਲ ਵੇਖ ਕੇ ਤੇਰੇ ਅੰਦਰ ਕਿਹੋ ਜਿਹੇ ਸੰਸਕਾਰ ਕੀ ਚਲਾ ਰਿਹਾ ਤੂੰ ਅੱਖਾਂ ਦੁਆਰਾ ਵੇਖ ਕੇ, ਤੂੰ ਆਪਣੇ ਆਪ ਦੇ ਵਿੱਚ ਪਹਿਚਾਣ ਕਰ। ਬਸ ਇਸੇ ਚੀਜ਼ ਦੀ ਪਹਿਚਾਣ ਕਰਨੀ ਨਾ ਗੁਰੂ ਨੇ ਕਰਾਉਣੀ ਹੈ ਜੀ ਵੀ ਕੀ ਵੇਖਦਾ ਤੂੰ। ਗੁਰੂ ਜੀ ਕਹਿੰਦੇ ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ। ਹੇ ਅੱਖੋ, ਤੁਹਾਡੇ ਵਿੱਚ ਪ੍ਰਮਾਤਮਾ ਦੀ ਜੋਤ ਧਰੀ ਹੋਈ ਹੈ।
ਹਰ ਬਿਨ ਅਵਰ ਨਾ ਦੇਖੋ ਕੋਈ। ਕਹਿੰਦੇ ਪ੍ਰਮਾਤਮਾ ਤੋਂ ਬਿਨਾਂ ਕੋਈ ਵੇਖ ਹੀ ਨਾ ਤੂੰ। ਕਦੇ ਐਸੀ ਦ੍ਰਿਸ਼ਟੀ ਸਾਡੀ ਬਣ ਜਾਵੇ ਜੀ ਵੀ ਸਭ ਦੇ ਵਿੱਚ ਪ੍ਰਮਾਤਮਾ ਦੀ ਜੋਤ ਨਜ਼ਰ ਆਵੇ, ਸਭ ਦੇ ਵਿੱਚ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਜੇ ਕਿਤੇ ਸਾਰਿਆਂ ਵਿੱਚ ਪ੍ਰਮਾਤਮਾ ਦੀ ਜੋਤ ਨਜ਼ਰ ਆ ਜਾਵੇ, ਭਾਈ ਕਨ੍ਹਈਆ ਜੀ ਵਾਲੀ ਕਦੇ ਅਵਸਥਾ ਬਣ ਜਾਵੇ ਸਾਡੀ ਅੰਦਰੋਂ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਅੱਖਾਂ ਹੀ ਹੁੰਦੀਆਂ ਨਾ ਜੀ, ਵੇਖ ਕੇ ਜਿਹਦੇ ਤੋਂ ਨਫ਼ਰਤ ਹੈ, ਅੱਖਾਂ ਵੇਖ ਕੇ ਮੱਥੇ ਤਿਉੜੀ ਪਵਾ ਲੈਂਦੀਆਂ, ਮੂੰਹ ਦੇ ਵਿੱਚੋਂ ਕਬੋਲ ਨਿਕਲ ਜਾਂਦੀ ਹੈ, ਭੈੜੇ ਬੋਲ ਕਢਾ ਦਿੰਦੀਆਂ ਜੀ। ਅੱਖਾਂ ਵੇਖ ਕੇ ਕਢਾਉਂਦੀਆਂ ਨਾ, ਪਹਿਲਾਂ ਵੇਖਿਆ ਅੱਖਾਂ ਦੇ ਨਾਲ। ਕੋਈ ਮਿੱਤਰ ਨੂੰ ਵੇਖਿਆ, ਚਿਹਰੇ ਤੇ ਖੁਸ਼ੀ ਲਿਆ ਦਿੰਦੀਆਂ ਜੀ, ਅੱਖਾਂ ਨਾਲ ਵੇਖ ਕੇ ਆਉਂਦਾ ਨਾ ਸਾਰਾ ਕੁਛ। ਗੁਰੂ ਜੀ ਕਹਿੰਦੇ ਇਹ ਨੇਤਰੋ ਮੇਰਿਓ ਹਰ ਤੋਂ ਮੈਂ ਜੋਤ ਧਰੀ। ਤੁਹਾਡੇ ਵਿੱਚ ਪ੍ਰਮਾਤਮਾ ਦੀ ਜੋਤ ਹੈ, ਹਰ ਬਿਨ ਅਵਰ ਨਾ ਦੇਖੋ ਕੋਈ। ਪ੍ਰਮਾਤਮਾ ਤੋਂ ਬਿਨਾਂ ਤੁਸੀਂ ਵੇਖੋ ਨਾ ਕੋਈ। ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਪ੍ਰਮਾਤਮਾ ਸਾਰੇ ਸੰਸਾਰ ਦੇ ਵਿੱਚ ਸਮਾਇਆ ਹੋਇਆ ਹੈ, ਪ੍ਰਮਾਤਮਾ ਦੀ ਨਜ਼ਰ ਹੈ ਸਾਰੇ ਕਿਤੇ, ਸਾਰੇ ਉਹਦੀ ਨਿਗਾਹ ਵਿੱਚ ਹੈ ਜੀ। ਇਹ ਵਿਸ ਸੰਸਾਰ ਤੁਮ ਦੇਖਦੇ। ਇੱਥੇ ਵਿਸ ਦਾ ਅਰਥ ਹੈ ਜੀ ਵਿਸ਼ਵ, ਸਾਰਾ ਸਾਰਾ ਸੰਸਾਰ। ਕਹਿੰਦੇ ਤੂੰ ਜਿਹੜਾ ਸਾਰਾ ਸੰਸਾਰ ਵੇਖ ਰਿਹਾ ਨਾ ਮਨਾ, ਸਾਰਾ ਸੰਸਾਰ ਇਹ ਹਰ ਕਾ ਰੂਪ ਹੈ, ਇਹ ਹਰੀ ਦਾ ਰੂਪ ਹੀ ਹੈ ਸਾਰਾ ਸੰਸਾਰ। ਇੱਕ ਇੱਥੇ ਪੰਜਾਬ ਦੀ ਗੱਲ, ਭਾਰਤ ਦੀ ਗੱਲ ਨਹੀਂ ਜੀ, ਸਾਰੇ ਵਿਸ਼ਵ ਦੀ ਗੱਲ ਕੀਤੀ ਗੁਰੂ ਜੀ ਨੇ। ਇਹ ਵਿਸ ਸੰਸਾਰ ਤੁਮ ਦੇਖਦੇ। ਇੱਥੇ ਵਿਸ਼ਵ ਅਰਥ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਅਰਥ ਕੀਤੇ ਵਿਸ਼ਵ, ਸਾਰਾ ਸੰਸਾਰ। ਗੁਰੂ ਜੀ ਕਹਿੰਦੇ ਜਿਹੜਾ ਤੂੰ ਸਾਰਾ ਸੰਸਾਰ ਵੇਖ ਰਿਹਾ, ਵਿਸ਼ਵ ਵੇਖ ਰਿਹਾ ਮਨਾ, ਇਹ ਹਰ ਕਾ ਰੂਪ ਹੈ, ਇਹ ਤਾਂ ਹਰੀ ਦਾ ਰੂਪ ਹੀ ਹੈ, ਸਾਰਾ ਪ੍ਰਮਾਤਮਾ ਦਾ ਰੂਪ ਹੀ ਹੈ। ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਗੋਡ ਕਹਿੰਦਾ, ਕੋਈ ਹਰੀ ਕਹਿੰਦਾ, ਕੋਈ ਨਿਰੰਜਣ ਕਹਿੰਦਾ, ਕੋਈ ਨਰਾਇਣ ਕਹਿੰਦਾ, ਕੋਈ ਕੁਛ ਕੋਈ ਕੁਛ ਜੀ। ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਕਹਿੰਦੇ ਹਰੀ ਦਾ ਰੂਪ ਹੀ ਤੈਨੂੰ ਨਜ਼ਰ ਆਵੇ ਹੁਣ ਭਾਈ। ਹਰੀ ਦਾ ਰੂਪ ਨਜ਼ਰ ਆਉਂਦਾ ਜੀ ਸਾਨੂੰ। ਆਪਣੇ ਆਪਣੇ ਅੰਦਰ ਵੇਖ ਝਾਤ ਮਾਰ ਲੈਣੀ ਭਾਈ ਆਪਾਂ ਗੁਰੂ ਕੋਲੇ, ਆਪਣੇ ਆਪ ਨੂੰ ਸਕੈਨ ਹੀ ਕਰਨਾ ਨਾ ਵੀ ਭਾਈ ਪ੍ਰਮਾਤਮਾ ਦਾ ਰੂਪ ਹੀ ਨਜ਼ਰ ਆਉਂਦਾ ਗਾ ਸਾਰਿਆਂ ਦੇ ਵਿੱਚ। ਸਾਨੂੰ ਤਾਂ ਗੁਆਂਢੀ ਦੀਂਦਾ ਬੁਰਾ, ਐ ਗੁਆਂਢੀ ਤਾਂ ਐਂ ਲੱਗਦਾ ਵੀ ਜਿਵੇਂ ਅੱਖਾਂ 'ਚ ਰੜਕਦਾ ਗਾ ਅੰਦਰ। ਸਤਿਗੁਰੂ ਸਾਨੂੰ ਤਾਂ ਹਜੇ ਦਿਸੇ ਹੀ ਨਹੀਂ ਰੱਬ, ਗੁਆਂਢੀ 'ਚ ਤਾਂ ਰੱਬ ਦਿਸਿਆ ਨਹੀਂ ਸਾਨੂੰ ਹਜੇ। ਗੁਆਂਢੀ ਨਾਲ ਤਾਂ ਐਂ ਖੜਕਦੀ ਜਿਵੇਂ ਕਹਿ ਸਕਦੇ ਹਾਂ ਬਸ ਹੁਣ ਸ਼ਬਦ ਬੁਰਾ ਆ ਗਿਆ ਸੀ ਮੂੰਹ ਦੇ ਵਿੱਚ, ਨਹੀਂ ਕਹਿੰਦੇ ਆਪਾਂ, ਵੀ ਅੰਦਰ ਇਹ ਐਡੀ ਭੈੜੀ ਬਿਰਤੀ ਚੱਲਦੀ ਅੰਦਰ। ਮਹਾਰਾਜ ਇਹ ਤਾਂ ਸਾਡੇ ਅੰਦਰ ਤਾਂ ਹਜੇ ਬਿਰਤੀ ਬਣੀ ਨਹੀਂ ਗੀ, ਇਹ ਬਿਰਤੀ ਤਾਂ ਹਜੇ ਬਣੀ ਨਹੀਂ। ਗੁਰ ਪ੍ਰਸਾਦੀ ਬੁੱਝਿਆ। ਲਓ ਜੀ, ਹੁਣ ਇਹ ਕਹਿੰਦੇ ਵੀ ਬੁੱਝੇ ਕਿਵੇਂ ਫਿਰ, ਇਹ ਬਿਰਤੀ ਬਣੀ ਕਿਵੇਂ ਤੁਹਾਡੀ? ਆਪਾਂ ਵੀ ਬਣਾਉਣੀ ਹੈ ਨਾ, ਗੁਰੂ ਕੋਲੋਂ ਮੰਗਣਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹਾਂ ਆਪਾਂ, ਗੁਰੂ ਨਾਨਕ ਪਾਤਸ਼ਾਹ ਹਾਜ਼ਰ ਨਾਜ਼ਰ ਹੈ ਤੇ ਸਤਿਗੁਰੂ ਤੋਂ ਆਪਾਂ ਵੀ ਮੰਗ ਗਏ। ਗੁਰ ਪ੍ਰਸਾਦੀ ਬੁੱਝਿਆ, ਕਹਿੰਦੇ ਵੀ ਮੈਨੂੰ ਹੁਣ ਗੁਰੂ ਨੇ ਨਾ ਨਾ ਇੱਕ ਮੇਰੀ ਜ਼ਿੰਦਗੀ ਦੇ ਵਿੱਚੋਂ ਇੱਕ ਕਲਾ ਵਰਤਾ ਦਿੱਤੀ, ਮੈਂ ਬੁੱਝ ਗਿਆ। ਕਿਉਂਕਿ ਬੁੱਝਣਾ ਹੀ ਬਹੁਤ ਔਖਾ ਨਾ। ਆਪਾਂ ਜਿਵੇਂ ਜਪੁਜੀ ਸਾਹਿਬ ਚ ਨਿੱਤ ਪੜ੍ਹਦੇ ਹਾਂ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕਿਤੇ ਇਹ ਬੁਝਾਰਤ ਸਾਨੂੰ ਬੁੱਝ ਜਾਗੇ ਜੀ ਅਸੀਂ ਵੀ ਸਾਰੇ ਜੀਆਂ ਦਾ ਇੱਕ ਹੀ ਦਾਤਾ ਹੈਗਾ। ਗੁਰੂ ਜੀ ਕਹਿੰਦੇ ਗੁਰ ਪ੍ਰਸਾਦੀ ਬੁੱਝਿਆ, ਗੁਰੂ ਦੀ ਕਿਰਪਾ ਨਾਲ ਮੈਂ ਹਾਂ ਬੁੱਝ ਲਿਆ। ਨਹੀਂ ਮਨੁੱਖ ਜੀ ਸਾਰੀ ਉਮਰ ਬੁੱਝਦਾ ਹੀ ਨੀਗਾ ਪਿਆਰਿਓ, ਐਂ ਟੱਪ ਜਾਂਦੀ ਬੰਦੇ ਦੀ ਉਮਰ ਆਈਂ ਬਸ ਬੁੱਝਦਾ ਹੀ ਨੀਗਾ। ਤੇ ਜਿਹਨੇ ਬੁੱਝ ਲਿਆ ਭਾਈ, ਜਿਹੜੇ ਬੱਚੇ ਨੇ ਸਵਾਲ ਨੂੰ ਬੁੱਝ ਲਿਆ, ਫਿਰ ਕੀ ਹੋਊਗਾ ਜੀ? ਫਿਰ ਵਧੀਆ ਨੰਬਰ ਲੈ ਜਾਂਦਾ ਉਹ, ਜਿਹਨੇ ਬੁੱਝ ਲਿਆ, ਜਿਹਨੇ ਸਵਾਲ ਹੱਲ ਕਰ ਦਿੱਤਾ। ਬਸ ਜ਼ਿੰਦਗੀ ਵੀ ਇੱਕ ਸਵਾਲ ਆ ਨਾ ਪਿਆਰਿਓ, ਜਿਹਨੇ ਬੁੱਝ ਲਈ ਗੁਰੂ ਦੀ ਕਿਰਪਾ ਦੁਆਰਾ ਵੀ ਜ਼ਿੰਦਗੀ ਕੀ ਹੈ, ਜਿਉਣਾ ਕਿਵੇਂ ਹੈ, ਬੋਲਣਾ ਕੀ ਹੈ, ਚੱਲਣਾ ਕੀ ਹੈ, ਦੇਖਣਾ ਕੀ ਹੈ, ਸੁਣਨਾ ਕੀ ਹੈ, ਬਸ ਇਹੀ ਬੁੱਝਣਾ ਗਾ। ਇਹ ਬੁੱਝਣਾ ਜ਼ਿੰਦਗੀ ਵਿੱਚ ਵੀ ਬੋਲਣਾ ਕੀ ਹੈ, ਸੁਣਨਾ ਕੀ ਹੈ। ਸਾਨੂੰ ਤਾਂ ਹੀ ਨਹੀਂ ਪਤਾ ਸੁਣੀ ਕੀ ਜਾਂਦੇ ਹਾਂ ਅਸੀਂ, ਬੋਲੀ ਕੀ ਜਾਂਦੇ ਹਾਂ। ਕਈ ਵਾਰੀ ਬੋਲ ਬੋਲ ਕੇ ਮਨੁੱਖ ਕਈ ਵਾਰੀ ਪਛਤਾਉਂਦਾ ਵੀ ਜੇ ਮੈਂ ਨਾ ਬੋਲਦਾ, ਸੁੱਤੇ ਪਏ ਬੋਲ ਜਾਂਦਾ ਕਈ ਵਾਰ। ਸਿਆਣਿਆਂ ਦੀ ਕਹਾਵਤ ਹੈ ਵੀ ਕਹਿੰਦੇ ਜਵਾਨ ਦੇ ਬੋਲੇ ਹੋਏ ਫੱਟ ਨਹੀਂ ਮਿਲਦੇ ਗੇ, ਤਲਵਾਰਾਂ ਦੇ ਫੱਟ ਮਿਲ ਜਾਂਦੇ ਆ ਜੀ ਸਮਾਂ ਪਾ ਕੇ। ਤਲਵਾਰ ਦਾ, ਗੰਡਾਸੇ ਦਾ, ਇਹਦਾ ਫੱਟ ਹਜੇ ਮਿਲ ਸਕਦਾ ਕਹਿੰਦੇ ਕਹਿੰਦੇ ਪਰ ਜਿਹੜਾ ਬੋਲ ਬੋਲਿਆ ਹੋਇਆ ਨਾ ਇਹ ਨਹੀਂ ਮਿਲਦਾ ਗਾ। ਸਾਹਮਣੇ ਜਦੋਂ ਬੰਦਾ ਆ ਜਾਂਦਾ ਨਾ, ਨਾਲ ਦੀ ਨਾਲ ਕਚੀਚੀਆਂ ਆਉਣ ਲੱਗ ਜਾਂਦੀਆਂ ਵੀ ਹੈ ਆਹ ਫਲਾਣੇ ਵੇਲੇ ਮੈਨੂੰ ਆਹ ਬੰਦੇ ਨੇ ਐਂ ਆਖਿਆ ਸੀਗਾ, ਐਂ ਆਖਿਆ ਸੀਗਾ। ਪਰ ਗੁਰੂ ਦੀ ਬਿਰਤੀ ਹੋਰ ਮਾਣ ਹੈ ਜੀ। ਗੁਰੂ ਕਹਿੰਦਾ ਨਹੀਂ ਮਣਾ ਨਹੀਂ ਚਿਤਾਰਨਾ, ਫਰੀਦਾ ਬੁਰੇ ਦਾ ਭਲਾ ਕਰ। ਇੱਥੇ ਤਾਂ ਬਿਰਤੀ ਇਹ ਹੈ ਵੀ ਬੁਰੇ ਦਾ ਵੀ ਭਲਾ ਮੰਗੀ ਜਾਣਾ ਬਸ, ਵੀ ਜੇ ਕੋਈ ਬੁਰਾਈ ਕਰੀ ਜਾਂਦਾ ਹੈ ਬਸ ਉਹਦਾ ਵੀ ਭਲਾ ਮੰਗੀ ਜਾਣਾ ਹੈ। ਗੁਰੂ ਜੀ ਕਹਿੰਦੇ ਗੁਰ ਪ੍ਰਸਾਦੀ ਬੁੱਝਿਆ ਜਾਂ ਵੇਖਾਂ ਹਰ ਇੱਕ ਹੈ। ਕਹਿੰਦੇ ਵੀ ਜਿੱਥੇ ਵੀ ਮੈਂ ਵੇਖਦਾ ਸਭ ਦੇ ਵਿੱਚ ਪ੍ਰਮਾਤਮਾ ਨਜ਼ਰ ਆਉਂਦਾ ਹੈਗਾ। ਹਰ ਬਿਨ ਅਵਰ ਨਾ ਕੋਈ, ਕਹਿੰਦੇ ਪ੍ਰਮਾਤਮਾ ਤੋਂ ਬਿਨਾਂ ਕੋਈ ਹੈ ਹੀ ਨਹੀਂਗਾ, ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਤੋਂ ਬਿਨਾਂ ਕੋਈ ਹੈ ਹੀ ਨਹੀਂਗਾ।
ਅਖੀਰ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਕਹੈ ਨਾਨਕ ਇਹ ਨੇਤਰ ਅੰਧ ਸੇ। ਕਹਿੰਦੇ ਵੀ ਉਹ ਅੱਖਾਂ ਜਿਹੜੀਆਂ ਪਹਿਲਾਂ ਮੇਰੀਆਂ ਨਾ ਅੰਨੀਆਂ ਸੀਗੀਆਂ, ਗੁਰੂ ਦੇ ਗਿਆਨ ਤੋਂ ਬਿਨਾਂ ਅੰਨੀਆਂ ਸੀ ਜੀ। ਸੱਚਮੁੱਚ ਗੁਰੂ ਦੇ ਗਿਆਨ ਤੋਂ ਬਿਨਾਂ ਮਨੁੱਖ ਅੰਨਾ ਹੈ ਜੀ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ। ਗੁਰੂ ਤੋਂ ਬਿਨਾਂ ਮੁਕਤੀ ਨਹੀਂ ਜੀ। ਗੁਰੂ ਤੋਂ ਬਿਨਾਂ ਮਨੁੱਖ ਹਨੇਰੇ ਵਿੱਚ ਟੱਕਰਾਂ ਮਾਰਦਾ ਫਿਰਦਾ ਹੈ। ਜਿਵੇਂ ਹਨੇਰੇ ਦੇ ਵਿੱਚ ਕੁਝ ਦੀਂਹਦਾ ਨਹੀਂ ਨਾ ਹੁੰਦਾ, ਆਪਣੇ ਹੱਥ ਕਈ ਵਾਰ ਮਨੁੱਖ ਨੂੰ ਹਨੇਰੇ ਵਿੱਚ ਘੁੱਪ ਹਨੇਰੇ 'ਚ ਦੀਂਹਦੇ ਨਹੀਂ ਗੇ। ਜਿਹੜਾ ਬੈੱਡ ਆਰਾਮ ਕਰਨ ਵਾਲਾ ਹੁੰਦਾ ਹੈ, ਘੁੱਪ ਹਨੇਰੇ ਵਿੱਚ ਸੱਟ ਦਾ ਕਾਰਨ ਬਣ ਜਾਂਦਾ ਹੈ। ਇਵੇਂ ਜਿਵੇਂ ਭਾਈ ਜਿਹੜੇ ਪਦਾਰਥ ਆ ਨਾ, ਦੇਣ ਵਾਲੇ ਤਾਂ ਸੁੱਖ ਹੈ ਪ੍ਰਮਾਤਮਾ ਨੇ ਦਿੱਤੇ, ਕਈ ਵਾਰੀ ਘੁੱਪ ਹਨੇਰਾ ਹੋ ਜਾਂਦਾ, ਮਨੁੱਖ ਅਗਿਆਨ ਨਹੀਂ ਹੋ ਜਾਂਦਾ ਹੈ। ਤੇ ਗੁਰੂ ਜੀ ਕਹਿੰਦੇ ਜਿਹੜੇ ਸੁੱਖ ਦੇਣ ਵਾਲੇ ਪਦਾਰਥ ਇਹੀ ਦੁੱਖਦਾਈ ਹੋ ਜਾਂਦੇ ਆ। ਹੁਣ ਦੁੱਖਦਾਈ ਕਿਵੇਂ ਹੋ ਜਾਂਦੇ ਆ, ਥੋੜ੍ਹੀ ਜਿਹੀ ਸਮਝ ਲਓ ਗੱਲ ਨੂੰ। ਮੰਨ ਲਓ ਕਾਰ ਲੈ ਲਈ, ਸਾਂਝਾ ਘਰ ਹੈ, ਕਾਰ ਲੈ ਲਈ, ਤੇ ਕਾਰ ਤਾਂ ਹੁਣ ਸੁੱਖਦਾਈ ਹੈ ਭਾਈ, ਕਿ ਕਾਰ ਦੁੱਖਦਾਈ ਹੈ? ਕਾਰ ਦੁੱਖਦਾਈ ਕਦੋਂ ਬਣ ਗਈ? ਅਗਿਆਨਤਾ ਵਸ ਜਦੋਂ ਕਹਿੰਦਾ, ਉਹ ਕਹਿੰਦਾ ਬਸ ਮੇਰਾ ਕਬਜ਼ਾ ਇਹਦੇ ਉੱਤੇ, ਉਹ ਕਹਿੰਦਾ ਮੇਰਾ ਕਬਜ਼ਾ, ਉਹ ਕਹਿੰਦਾ ਮੇਰਾ ਕਬਜ਼ਾ ਹੈ। ਉਹ ਕਹਿੰਦਾ ਪੈਟਰੋਲ ਤੂੰ ਪਵਾ, ਉਹ ਕਹਿੰਦਾ ਪੈਟਰੋਲ ਤੂੰ ਪਵਾ, ਬਸ ਇੱਥੋਂ ਫਿਰ ਲੜਾਈ ਚੱਲਦੀ ਹੈ ਜੀ। ਫਿਰ ਕਿੰਨੇ ਘਰਾਂ ਦੇ ਵਿੱਚ ਕਲੇਸ਼ ਪੈਦਾ ਹੋ ਜਾਂਦੇ ਜੀ। ਕਾਰ ਤਾਂ ਸੁਖਦਾਈ ਸੀ, ਮੂੰਹ ਇੱਧਰ ਉੱਧਰ ਹੋਣ ਕਰਕੇ ਅਗਿਆਨਤਾ ਵਸ ਲੜਾਈ ਦਾ ਕਾਰਨ ਬਣ ਗਈ। ਆਹੀ ਹਾਲ ਹੈ ਜੀ। ਇਵੇਂ ਜਿਵੇਂ ਜੀ ਇੱਥੋਂ ਲੜਾਈਆਂ ਸ਼ੁਰੂ ਹੋਈਆਂ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵੱਡੀਆਂ ਵੱਡੀਆਂ ਲੜਾਈਆਂ ਬਣ ਜਾਂਦੀਆਂ। ਸਮਝ ਨਾ ਸਮਝ ਕਰਕੇ ਗੱਲ ਹੈ ਅਗਿਆਨਤਾ ਦੀ ਜੀ, ਅਗਿਆਨਤਾ ਹੈ। ਘਰ ਦੇ ਵਿੱਚ ਕਈ ਗੱਲਾਂ ਜਿਹੜੀਆਂ ਲੜਾਈ ਦਾ ਕਾਰਨ ਅਗਿਆਨਤਾ ਵਸ ਹੁੰਦੀ ਹੈ ਜੀ, ਅਗਿਆਨਤਾ। ਮਨੁੱਖ ਨੂੰ ਗਿਆਨ ਨਹੀਂ ਹੈਗਾ। ਗੁਰੂ ਜੀ ਕਹਿੰਦੇ ਇਹ ਮੈਂ, ਗੁਰੂ ਜੀ ਕਹਿੰਦੇ ਪ੍ਰਮਾਤਮਾ ਤੋਂ ਬਿਨਾਂ ਸੀ ਨਾ ਪਹਿਲਾਂ, ਮੈਂ ਗਿਆਨ ਤੋਂ ਬਿਨਾਂ। ਕਹੈ ਨਾਨਕ ਇਹ ਨੇਤਰ, ਜਿਹੜੇ ਮੇਰੀਆਂ ਅੱਖਾਂ ਸੀ ਨਾ ਪਹਿਲਾਂ ਅੰਨੀਆਂ ਸੀ, ਉਹ ਤਾਂ ਦੀਂਹਦਾ ਸੀਗਾ ਜੀ, ਪਰ ਗੁਰੂ ਦੇ ਗਿਆਨ ਤੋਂ ਬਿਨਾਂ ਅੰਨੀਆਂ ਸੀ, ਭੈੜੇ ਕੰਮ ਕਰਦਾ ਫਿਰਦਾ ਸੀ। ਜਿਹੜਾ ਮਨੁੱਖ ਭੈੜੇ ਕੰਮ ਕਰਦਾ ਫਿਰਦਾ ਅੰਨਾ ਹੀ ਹੈ ਜੀ। ਹੁਣ ਜਿਹੜੇ ਬੰਦੇ ਨੂੰ ਮੰਨ ਲਓ ਹੁਣ ਅੱਖਾਂ ਅੰਨੀਆਂ ਕਿਵੇਂ ਹੈ, ਮੰਨ ਲਓ ਹੁਣ ਸ਼ਰਾਬ ਦੀ ਬੋਤਲ ਦੇ ਉੱਤੇ ਲਿਖਿਆ ਵੀ ਪੀਣੀ ਸਿਹਤ ਲਈ ਹਾਨੀਕਾਰਕ ਹੈ, ਤੇ ਹੱਥ ਨੇ ਠੇਕਿਆਂ ਦੇ ਉੱਤੇ ਲਾਈਨਾਂ ਵੇਖੋ ਕਿਵੇਂ ਲੱਗੀਆਂ ਹੁੰਦੀਆਂ, ਅੰਨੇ ਹੈ ਜੀ, ਹੋਰ ਕੀ ਹੈ। ਗੁਰੂ ਦੀ ਬਾਣੀ ਦਾ ਫੈਸਲਾ ਹੈ ਜੀ। ਬਾਬਾ ਕਬੀਰ ਜੀ ਕਹਿੰਦੇ ਕਾਹੇ ਕੀ ਕੁਸਲਾਤ ਹਾਥ ਦੀਪ ਕੋਏ ਪਰ, ਕੀ ਸਿਆਣਪ ਤੇਰੀ, ਹੱਥ 'ਚ ਦੀਵਾ ਫੜ ਲਿਆ, ਸਾਹਮਣੇ ਦਿਸ ਜਾਂਦਾ ਖਾਤਾ ਗਾ, ਫਿਰ ਵੀ ਡਿੱਗੀ ਜਾਂਦਾ। ਸਾਹਮਣੇ ਲਿਖਿਆ ਪੀਣੀ ਸਿਹਤ ਲਈ ਹਾਨੀਕਾਰਕ, ਫਿਰ ਵੀ ਗੀਝਾਂ 'ਚ ਟੰਗੇ, ਡੱਬਾਂ 'ਚ ਟੰਗੇ ਫਿਰਦੇ ਆ।
ਫਿਰ ਵੀ ਡਾਟੇ ਖੁੱਲਦੇ ਆ ਜੀ। ਕਾਰਨ ਹੈ ਜੀ ਅਗਿਆਨਤਾ, ਇਹਨੂੰ ਕਹਿੰਦੇ ਅਗਿਆਨਤਾ। ਮਨੁੱਖ ਦੇ ਅੰਦਰ ਹਨੇਰਾ, ਬਾਹਰੋਂ ਤਾਂ ਦੀਂਹਦਾ ਬੰਦੇ ਨੂੰ, ਪਰ ਅੱਖਾਂ ਅੰਨ੍ਹੀਆਂ ਹਜੇ, ਦਿਸਦਾ ਨੀਗਾ ਹਜੇ। ਗੁਰੂ ਜੀ ਕਹਿੰਦੇ ਇਹ ਲੜਾਈ ਦਾ ਕਾਰਨ ਬਣਦੀ ਹੈ ਸ਼ਰਾਬ। ਇਹ ਘਰਾਂ ਦੇ ਵਿੱਚ ਕਲ ਕਲੇਸ਼ ਜੜ ਹੈ ਜੀ ਸਭ ਤੋਂ ਵੱਡੀ ਇਹ ਸ਼ਰਾਬ ਹੈ ਜਿਹੜੀ ਸਰਕਾਰ ਨੇ ਇਹਨੂੰ ਮਾਨਤਾ ਦੇ ਛੱਡੀ ਸ਼ਰਾਬ ਨੂੰ। ਲੈ ਕਹਿੰਦੇ ਹੋਰ ਹੋਰ ਨਸ਼ੇ, ਕਹਿੰਦੇ ਜੀ ਯੁੱਧ ਨਸ਼ਿਆਂ ਵਿਰੁੱਧ, ਸਾਰੇ ਨਸ਼ੇ ਬੰਦ। ਵੀ ਨਸ਼ਾ ਜਿਹੜਾ ਸ਼ਰਾਬ ਹੈ ਮੇਨ ਹੈ, ਸ਼ਰਾਬ ਨੂੰ ਸਰਕਾਰ ਨਸ਼ਾ ਹੀ ਨਹੀਂ ਮੰਨਦੀ। ਲੈ ਕਮਾਲ ਹੋ ਗਈ, ਮਾਨਤਾ ਦੇ ਛੱਡੀ ਹੈ। ਐਕਸਾਈਜ਼ ਡਿਊਟੀ ਕਹਿੰਦੇ ਸਾਨੂੰ ਸਭ ਤੋਂ ਵੱਧ ਆਮਦਨ ਇਹਦੇ ਤੋਂ ਆ, ਤੇ ਸਭ ਤੋਂ ਵੱਧ ਲੜਾਈ ਹੈ ਜਿਹੜੀ ਘਰ ਦੇ ਵਿੱਚ ਕਾਰਨ ਬਣਦੀ ਸ਼ਰਾਬ। ਪਿਆਰਿਓ, ਸ਼ਰਾਬ ਪੀ ਕੇ ਗੁਰੂ ਜੀ ਕਹਿੰਦੇ, ਹੁਣ ਗੁਰੂ ਅਮਰਦਾਸ ਪਾਤਸ਼ਾਹ ਦਾ ਬਚਨ ਸੁਣ ਲਓ ਜੀ, ਗੁਰੂ ਨਾਨਕ ਮਹਾਰਾਜ ਦਾ। ਗੁਰੂ ਜੀ ਕਹਿੰਦੇ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਜਿਤ ਪੀਤੈ ਖਸਮ ਵਿਸਰੈ, ਦਰਗਹਿ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਕਈ ਕਹਿਣ ਗੱਲਾਂ ਸ਼ਰਾਬ ਚੰਗੀ ਹੈ। ਲਓ ਜੀ, ਹੁਣ ਗੁਰੂ ਨਾਨਕ ਮਹਾਰਾਜ ਕਹਿੰਦੇ ਜਿਹਨੂੰ ਮੱਥਾ ਟੇਕਿਆ, ਇਹ ਕਹਿੰਦੇ ਭਾਈ ਪ੍ਰਮਾਤਮਾ ਭੁਲਾ ਦਿੰਦੀ ਹੈ ਬੰਦੇ ਨੂੰ। ਨਾ ਆਪਣਾ ਪਰਾਇਆ ਨਾ ਪਛਾਣੀ, ਨਾ ਆਪਦੀ ਮਾਂ ਦੀ ਪਛਾਣ ਰਹਿੰਦੀ ਹੈ, ਨਾ ਭਰਾ ਦੀ ਪਛਾਣ ਰਹਿੰਦੀ ਹੈ, ਨਾ ਚਾਚਿਆਂ ਦੇ, ਨਾ ਤਾਏ ਦੀ, ਨਾ ਘਰ ਵਾਲੀ ਦੇ, ਨਾ ਬੱਚਿਆਂ ਦੀ। ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਰੱਬ ਕੰਨੀਓਂ ਧੱਕੇ ਖਾਂਦਾ ਬੰਦਾ, ਘਰਦਿਆਂ ਕੰਨੀਓਂ ਧੱਕੇ ਖਾਂਦਾ ਹੀ ਹੈ। ਤਖਤਿਆਂ ਉਹਲੇ ਲੁਕਦੇ ਹੁੰਦੇ ਆ ਜੀ। ਸ਼ਰਾਬ ਸ਼ਰਾਬੀ ਆਉਂਦਾ ਨਾ, ਘਰ ਵਾਲੀ ਵੀ ਕਿ ਵੇਖ ਲੈਂਦੀ ਦੂਰੋਂ, ਆਉਂਦਾ ਭੂਤ, ਆਉਂਦਾ ਭੂਤ ਬਸ। ਤੇ ਭੂਤ ਆਉਣ ਸਾਰ ਬਸ ਚਲਾ ਚਲਾ ਕੇ ਮਾਰਦਾ ਸਾਰਾ ਕੁਝ। ਤੇ ਬੱਚੇ ਵੀ ਤਖਤਿਆਂ ਉਹਲੇ ਲੁਕਦੇ ਆ। ਤੇ ਉਹ ਚੰਦਰਿਆ ਮਣਾ ਜੇ ਕਿਤੇ ਕੇਲੇ ਲੈ ਕੇ ਆਉਂਦਾ ਸੌ ਰੁਪਈਏ ਦੇ, ਸੌ ਰੁਪਈਏ ਦੇ ਕੇਲੇ ਲੈ ਆਉਂਦਾ, ਬੱਚੇ ਤੇਰੇ ਪੈਰਾਂ ਨੂੰ ਚੁੰਬੜਦੇ, ਤੇਰੀਆਂ ਲੱਤਾਂ ਨੂੰ ਚੁੰਬੜਦੇ, ਪਾਪਾ ਆ ਗਿਆ, ਡੈਡੀ ਆ ਗਿਆ। ਕੱਲਾ ਹੀ ਪੀ ਗਿਆ ਤੂੰ। ਇਹ ਬੱਚਿਆਂ ਦਾ, ਇਹ ਸ਼ਰਾਬ ਨਹੀਂ ਪੀਂਦਾ ਤੂੰ, ਇਹ ਬੱਚਿਆਂ ਦਾ ਭਵਿੱਖ ਪੀ ਰਿਹਾ, ਬੱਚਿਆਂ ਦਾ ਖੂਨ ਪੀ ਰਿਹਾ। ਮਣਾ ਮਰਿਆ ਬੱਚਿਆਂ ਦਾ ਖੂਨ, ਬੱਚਿਆਂ ਦਾ ਖੂਨ ਹੈ ਜੀ ਇਹ, ਕਿਉਂਕਿ ਪੈਸਾ ਕਮਾ ਕੇ ਲੈ ਕੇ ਆਇਆ ਤੂੰ, ਰਾਹ 'ਚ ਹੀ ਲਾਤਾ। ਤੇ ਬੱਚਿਆਂ ਦਾ ਭਵਿੱਖ ਤੇ ਲੱਗਣਾ ਸੀਗਾ, ਚੰਗੀ ਪੜ੍ਹਾਈ ਦੇ ਉੱਤੇ ਲੱਗਣਾ ਸੀ। ਜੇ ਲੈ ਕੇ ਆਉਂਦਾ ਖਾਣ ਵਾਸਤੇ ਬੱਚਿਆਂ ਦੇ ਵਾਸਤੇ, ਤੇ ਬੱਚਿਆਂ ਦਾ ਖੂਨ ਬਣਨਾ ਸੀ ਇਹਦਾ। ਖੂਨ ਪੀਤਾ ਨਾ ਫਿਰ ਬੱਚਿਆਂ ਦਾ ਜੀ। ਇੱਥੋਂ ਫਿਰ ਪਤਾ ਲੱਗਦਾ, ਗੁਰੂ ਜੀ ਕਹਿੰਦੇ ਇਹ ਜਿਹੜੀ ਸ਼ਰਾਬ ਹੈ ਇਹ ਵੀ ਭਾਈ ਨਸ਼ਾ ਬਹੁਤ ਵੱਡਾ। ਜੇਲ੍ਹਾਂ ਵਿੱਚ ਜਾ ਕੇ ਪੁੱਛ ਕੇ ਵੇਖ ਲਓ ਤੁਸੀਂ ਭਾਈ ਵੀ ਅੱਸੀ ਪਰਸੈਂਟ ਲੋਕ ਸ਼ਰਾਬ ਪੀ ਕੇ ਗਲਤ ਕੰਮ ਹੋਏ, ਕਹਿੰਦੇ ਪਤਾ ਹੀ ਨਹੀਂ ਲੱਗਾ ਸਾਨੂੰ ਤਾਂ ਜੀ।
ਤੇ ਲੈ ਇਹ ਕਈ ਉਹਨੂੰ ਕਹਿਣਗੇ ਬਾਹਲੀ ਚੰਗੀ ਹੈ ਜੀ। ਆ ਸਾਡਾ ਲਾਣਾ ਇੱਕ ਇਹੋ ਜਿਹਾ, ਕਹਿੰਦੇ ਪੰਜ ਰਤਨੀ ਕਹਿ ਕੇ ਪੀਨੇ, ਲੈ ਆਪਦਾ ਨਾਂ ਰੱਖ ਲਿਆ ਪੰਜ ਰਤਨੀ। ਲੈ ਇਹ ਇਹ ਚੀਜ਼ਾਂ ਨੂੰ ਪਿਆਰਿਓ ਅਸੀਂ ਇਗਨੋਰ ਕਰੀਏ, ਗੁਰੂ ਦੀ ਮੱਤ ਲਈਏ ਜੇ ਸੌਖੇ ਹੋਣਾ ਤਾਂ। ਗੁਰੂ ਦੀ ਮੱਤ ਨੇ ਸਾਨੂੰ ਸੌਖਾ ਕਰਨਾ। ਆਪਣੀ ਮੱਤ ਕਰਕੇ ਦੁਖੀ ਆ ਅਸੀਂ, ਆਪਣੀ ਮੱਤ ਕਰਕੇ ਆਪਦੀਆਂ ਗੱਲਾਂ ਬਣਾ ਬਣਾ ਕੇ ਗੁਰੂ ਘਰ 'ਚ ਬੈਠੇ ਵੀ ਕਰੀ ਜਾਣਗੇ, ਬੜੀ ਚੰਗੀ ਹੈ ਜੀ ਸ਼ਰਾਬ ਤਾਂ, ਬੜੀ ਚੰਗੀ ਹੈ ਜੀ, ਇੰਨੀ ਕੁ ਥੋੜੀ ਜਿਹੀ ਲਾ ਲੇ ਬੰਦਾ। ਲੈ ਗੁਰੂ ਕਹਿੰਦਾ, ਗੁਰੂ ਨਾਨਕ ਪਾਤਸ਼ਾਹ, ਵੀ ਮਾ ਪੀਣੀ ਸਿਹਤ ਲਈ ਮਾੜੀ ਹੈ ਭਾਈ, ਤੇ ਉੱਤੇ ਲਿਖਿਆ ਵੀ ਹੈ ਇਹਦੇ ਤੇ ਕੀ ਆਖਾਂਗੇ ਫਿਰ? ਅੰਨਾ ਮਨੁੱਖ ਹੋਰ ਕੀ ਹੈ ਜੀ, ਅੰਨਾ ਹੀ ਆਖਾਂਗੇ ਨਾ। ਗੁਰੂ ਜੀ ਕਹਿੰਦਾ ਮੈਂ ਪਹਿਲਾਂ ਗੁਰੂ ਦੇ ਗਿਆਨ ਤੋਂ ਬਿਨਾਂ ਅੰਨਾ ਸੀ, ਕਹੈ ਨਾਨਕੇ ਨੇਤਰ ਅੰਧ ਸੇ ਤੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਦਿਵ ਦ੍ਰਿਸ਼ਟ ਦਾ ਅਰਥ ਹੁੰਦਾ, ਦਿਵ ਦਾ ਅਰਥ ਹੁੰਦਾ ਚਾਨਣ। ਕਹਿੰਦੇ ਜਦੋਂ ਗੁਰੂ ਮਿਲ ਗਿਆ ਮੈਨੂੰ ਤੇ ਮੇਰੇ ਗੁਰੂ ਨੇ ਮੇਰੇ ਜੀਵਨ ਵਿੱਚ ਚਾਨਣ ਹੀ ਚਾਨਣ ਕਰਤਾ, ਚਾਨਣ ਹੀ ਚਾਨਣ। ਹੁਣ ਚਾਨਣ ਹੈ ਮੇਰੀ ਜ਼ਿੰਦਗੀ ਦੇ ਵਿੱਚ, ਨਹੀਂ ਗਲਤ ਕੰਮ ਕਰਦਾ ਹੁਣ, ਨਹੀਂ ਗਲਤ ਬੋਲਦਾ, ਨਹੀਂ ਗਲਤ ਵੇਖਦਾ, ਨਹੀਂ ਗਲਤ ਪੀਂਦਾ ਹੁਣ ਸਰੀਰ ਲਈ। ਸੋ ਇਹ ਗੁਰੂ ਦੇ ਗਿਆਨ ਨੂੰ ਆਪਾਂ ਕਮਾਉਣਾ ਹੈ ਭਾਈ। ਕਹੈ ਨਾਨਕ ਨੇਤਰ ਅੰਧ ਸੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਇਹ ਗੁਰੂ ਨੇ ਚਾਨਣ ਪੈਦਾ ਕਰ ਦੇਣਾ ਭਾਈ। ਜਿਹੜੀਆਂ ਅੱਖਾਂ ਅੰਨੇ ਕੰਮ ਕਰਦੀਆਂ ਫਿਰਦੀਆਂ, ਅੰਨੀਆਂ ਹੋ ਕੇ, ਅੰਨਾ ਮਨੁੱਖੀ ਖਾਤਿਆਂ ਵਿੱਚ ਡਿੱਗਦਾ ਨਾ ਜੀ, ਅੰਨਾ ਮੁੱਖ ਮਨੁੱਖੀ ਜਿਹੜਾ ਗਲਤ ਕੰਮਾਂ ਦੇ ਵਿੱਚ ਪੈਂਦਾ ਫਿਰ। ਫਿਰ ਪਿਆਰਿਓ ਇਹ ਗੁਰੂ ਦੇ ਗਿਆਨ ਵਿੱਚੋਂ ਆਪਣੇ ਆਪ ਨੂੰ ਪਹਿਚਾਣ ਕਰੀਏ, ਅਸੀਂ ਕੀ ਕਰਦੇ ਆਂ, ਕੀ ਬੋਲਦੇ ਆਂ, ਕੀ ਖਾਂਦੇ ਆਂ, ਕੀ ਸੁਣਦੇ ਆਂ, ਕੀ ਪੀਂਦੇ ਆਂ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਸੋ ਬੇਨਤੀ ਹੈ, ਕੱਲ ਨੂੰ ਭਾਈ ਸ਼ੁੱਕਰਵਾਰ, ਅੱਜ ਵੀਰਵਾਰ ਹੋ ਗਿਆ, ਏਮਜ ਹਸਪਤਾਲ ਵਾਸਤੇ ਜੋ ਸੇਵਾ ਆਪਣੇ ਨਗਰ ਤੋਂ ਜਾਂਦੀ ਹੈ ਹਰ ਸ਼ੁੱਕਰਵਾਰ, ਜਿਨ੍ਹਾਂ ਨੇ ਲੰਗਰ ਪ੍ਰਸ਼ਾਦਾ ਸਬਜ਼ੀ ਦੇ ਵਿੱਚ ਸੇਵਾ ਕਰਨੀ ਹੈ ਜਾਂ ਕੋਈ ਰਿਫਾਈਨ ਜਾਂ ਕਿਸੇ ਤਰ੍ਹਾਂ ਦੀ ਸੇਵਾ ਕਰਨੀ ਹੈ, ਤਨ ਮਨ ਧਨ ਕਰਕੇ ਸੇਵਾ ਕਰਨ ਦੀ ਸੇਵਾ ਕਿਰਪਾਲਤਾ ਕਰਨੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।